ਕਿਸੇ ਨੇ ਸੱਚ ਹੀ ਕਿਹਾ, ਗੁੱਸੇ ਨਾਲੋਂ ਜ਼ਿਆਦਾ ਸ਼ਾਂਤ ਰਹਿਣਾ ਅਤੇ ਸਜ਼ਾ ਨਾਲੋਂ ਜ਼ਿਆਦਾ ਮਾਫ਼ ਕਰ ਦੇਣਾ, ਇਹੀ ਅਸਲੀ ਜਿੱਤ ਹੁੰਦੀ ਆ। ਅੱਜ ਦੀ ਕਹਾਣੀ ਇੱਕ ਅਜਿਹੇ ਚੋਰ ਦੀ ਹੈ ਜਿਸ ਨੂੰ ਵਾਰ-ਵਾਰ ਚੋਰੀ ਕਰਨ ਤੋਂ ਬਾਅਦ ਵੀ ਸਜ਼ਾ ਨਹੀਂ ਮਿਲੀ। ਬਹੁਤ ਪੁਰਾਣੀ ਗੱਲ ਹੈ, ਇੱਕ ਆਸ਼ਰਮ ਸੀ। ਅੱਜ ਦੇ ਟਾਈਮ ਦੇ ਵਿੱਚ ਤੁਸੀਂ ਇਸ ਨੂੰ ਸਕੂਲ ਕਹਿ ਸਕਦੇ ਹੋ। ਫਰਕ ਬਸ ਇੰਨਾ ਹੈ ਕਿ ਹੁਣ ਸਿੱਖਿਆ ਕਿਤਾਬਾਂ ਤੋਂ ਮਿਲਦੀ ਹੈ, ਪਰ ਉਸ ਸਮੇਂ ਜ਼ਿੰਦਗੀ ਤੋਂ ਮਿਲਦੀ ਸੀ। ਉਸ ਆਸ਼ਰਮ ਦੇ ਸਾਧੂ ਬਹੁਤ ਹੀ ਗਿਆਨੀ ਅਤੇ ਦਿਆਲੂ ਸਨ। ਉਹਨਾਂ ਦਾ ਬਸ ਇੱਕੋ ਸੁਪਨਾ ਸੀ ਕਿ ਦੂਰ-ਦੂਰ ਤੋਂ ਆਏ ਬੱਚਿਆਂ ਨੂੰ ਇੱਕ ਚੰਗਾ ਇਨਸਾਨ ਬਣਾਉਣਾ। ਉਸੇ ਆਸ਼ਰਮ ਵਿੱਚ ਇੱਕ ਜਨਕੂ ਨਾਮ ਦਾ ਨਵਾਂ ਵਿਦਿਆਰਥੀ ਆਉਂਦਾ ਹੈ। ਸੰਤਾਂ ਨੇ ਉਸਨੂੰ ਆਪਣੇ ਸਾਰੇ ਚੇਲਿਆਂ ਦੇ ਨਾਲ ਮਿਲਾਇਆ ਅਤੇ ਸਭ ਨੇ ਉਸਦਾ ਸਵਾਗਤ ਕੀਤਾ। ਪਰ ਬਾਕੀ ਸਭ ਨੂੰ ਨਹੀਂ ਸੀ ਪਤਾ ਕਿ ਜਨਕੂ ਨੂੰ ਚੋਰੀ ਕਰਨ ਦੀ ਇੱਕ ਬਹੁਤ ਹੀ ਬੁਰੀ ਆਦਤ ਸੀ। ਆਸ਼ਰਮ ਵਿੱਚ ਆਉਣ ਦੇ ਕੁਝ ਦਿਨ ਬਾਅਦ ਹੀ ਉਸਨੇ ਇੱਧਰ-ਉੱਧਰ ਦੀਆਂ ਚੀਜ਼ਾਂ ਨੂੰ ਚੱਕਣਾ ਸ਼ੁਰੂ ਕਰ ਦਿੱਤਾ। ਕਦੇ ਕਿਸੇ ਵਿਦਿਆਰਥੀ ਦੀਆਂ ਕਿਤਾਬਾਂ ਅਤੇ ਕਦੇ ਉਹਨਾਂ ਦੇ ਕੱਪੜੇ। ਪਹਿਲਾਂ ਤਾਂ ਸਭ ਨੂੰ ਲੱਗਾ ਕਿ ਇਹ ਸਭ ਅਣਜਾਣੇ ਵਿੱਚ ਹੋ ਰਿਹਾ ਹੈ, ਪਰ ਜਦੋਂ ਇਹ ਵਾਰ-ਵਾਰ ਹੋਣ ਲੱਗਾ ਤਾਂ ਸਾਰੇ ਹੀ ਪਰੇਸ਼ਾਨ ਹੋ ਗਏ। ਇੱਕ ਦਿਨ ਕਿਸੇ ਵਿਦਿਆਰਥੀ ਨੇ ਉਸ ਨੂੰ ਰੰਗੇ ਹੱਥੀਂ ਫੜ ਲਿਆ ਅਤੇ ਆਪਣੇ ਗੁਰੂ ਕੋਲ ਜਾ ਕੇ ਕਹਿਣ ਲੱਗਾ ਕਿ ਗੁਰੂ ਜੀ, ਨਵਾਂ ਆਇਆ ਵਿਦਿਆਰਥੀ ਜਨਕੂ ਵਾਰ-ਵਾਰ ਚੋਰੀ ਕਰ ਰਿਹਾ ਹੈ ਅਤੇ ਅੱਜ ਮੈਂ ਉਸਨੂੰ ਆਪਣੇ ਕੱਪੜੇ ਚੋਰੀ ਕਰਦੇ ਹੋਏ ਵੇਖਿਆ ਹੈ। ਬਾਕੀ ਦੇ ਸਾਰੇ ਚੇਲੇ ਵੀ ਆ ਗਏ ਅਤੇ ਉਹਨਾਂ ਨੇ ਵੀ ਉਸ ਵਿਦਿਆਰਥੀ ਦੀ ਹਾਂ ਦੇ ਵਿੱਚ ਹਾਂ ਮਿਲਾਈ। ਸਭ ਨੂੰ ਇਸ ਗੱਲ ਦਾ ਯਕੀਨ ਸੀ ਕਿ ਗੁਰੂ ਜੀ ਉਸ ਨੂੰ ਸਜ਼ਾ ਦੇਣਗੇ, ਉਸ ਨੂੰ ਡਾਂਟਣਗੇ ਜਾਂ ਘੱਟੋ-ਘੱਟ ਉਸ ਨੂੰ ਉਸ ਆਸ਼ਰਮ ਵਿੱਚੋਂ ਕੱਢ ਦੇਣਗੇ। ਪਰ ਗੁਰੂ ਜੀ ਨੇ ਕੁਝ ਵੀ ਨਹੀਂ ਕਿਹਾ। ਉਹਨਾਂ ਨੇ ਬਸ ਸ਼ਾਂਤ ਸੁਭਾਅ ਦੇ ਨਾਲ ਇੰਨਾ ਕਿਹਾ, ਠੀਕ ਹੈ, ਹੁਣ ਤੁਸੀਂ ਜਾਓ। ਉਹਨਾਂ ਨੇ ਜਨਕੂ ਨੂੰ ਇੱਕ ਵੀ ਸ਼ਬਦ ਨਹੀਂ ਕਿਹਾ। ਇਹ ਸਭ ਵੇਖ ਕੇ ਬਾਕੀ ਦੇ ਵਿਦਿਆਰਥੀ ਬੜੇ ਹੈਰਾਨ ਹੋਏ ਅਤੇ ਉਹਨਾਂ ਨੇ ਸੋਚਿਆ ਕਿ ਇਹ ਕਿੱਥੋਂ ਦਾ ਇਨਸਾਫ ਹੈ। ਤੇ ਹੁਣ ਜਨਕੂ ਦੀ ਹਿੰਮਤ ਹੋਰ ਵੱਧ ਗਈ। ਉਸਨੇ ਸੋਚਿਆ ਕਿ ਵਾਹ, ਇੱਥੇ ਤਾਂ ਕੋਈ ਵੀ ਕੁਝ ਨਹੀਂ ਕਹਿੰਦਾ। ਕੁਝ ਦਿਨਾਂ ਬਾਅਦ ਉਸਨੇ ਫਿਰ ਤੋਂ ਚੋਰੀ ਕੀਤੀ ਤੇ ਇਸ ਵਾਰ ਵਿਦਿਆਰਥੀ ਵੀ ਕਾਫੀ ਗੁੱਸੇ ਵਿੱਚ ਸਨ। ਉਹ ਫਿਰ ਤੋਂ ਰੌਲਾ ਪਾਉਂਦੇ ਹੋਏ ਗੁਰੂ ਜੀ ਦੇ ਕੋਲ ਗਏ ਅਤੇ ਕਿਹਾ, ਗੁਰੂ ਜੀ, ਤੁਸੀਂ ਸੁਣਦੇ ਕਿਉਂ ਨਹੀਂ? ਇਹ ਵਿਦਿਆਰਥੀ ਜਨਕੂ ਵਾਰ-ਵਾਰ ਚੋਰੀ ਕਰ ਰਿਹਾ ਹੈ ਅਤੇ ਇਹ ਸਾਡੇ ਆਸ਼ਰਮ ਦਾ ਨਾਂ ਵੀ ਖਰਾਬ ਕਰ ਰਿਹਾ ਹੈ। ਸਾਰੇ ਹੀ ਵਿਦਿਆਰਥੀ ਇਸ ਉਮੀਦ ਵਿੱਚ ਸਨ ਕਿ ਗੁਰੂ ਜੀ ਹੁਣ ਤਾਂ ਇਸ ਨੂੰ ਕੋਈ ਨਾ ਕੋਈ ਸਜ਼ਾ ਜ਼ਰੂਰ ਦੇਣਗੇ। ਪਰ ਇਸ ਵਾਰ ਵੀ ਗੁਰੂ ਜੀ ਨੇ ਕਿਸੇ ਨੂੰ ਕੁਝ ਨਹੀਂ ਕਿਹਾ ਅਤੇ ਸ਼ਾਂਤ ਸੁਭਾਅ ਦੇ ਨਾਲ ਗੱਲ ਕਰਕੇ ਸਭ ਨੂੰ ਵਾਪਸ ਭੇਜ ਦਿੱਤਾ। ਇਸ ਤੋਂ ਬਾਅਦ ਕੁਝ ਵਿਦਿਆਰਥੀ ਇਕੱਠੇ ਹੋ ਕੇ ਆਏ ਅਤੇ ਗੁਰੂ ਜੀ ਤੋਂ ਸਜ਼ਾ ਨਾ ਦੇਣ ਦਾ ਕਾਰਨ ਪੁੱਛਿਆ।
ਤਾਂ ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਜਨਕੂ ਤਾਂ ਇੱਥੇ ਨਵਾਂ ਆਇਆ ਹੈ, ਪਰ ਤੁਸੀਂ ਤਾਂ ਇੱਥੇ ਕਿੰਨਾ ਸਮਾਂ ਪੁਰਾਣੇ ਹੋ। ਇਸ ਆਸ਼ਰਮ ਵਿੱਚ ਤੁਸੀਂ ਆਪਣੇ ਅੰਦਰਲੀ ਚੰਗਿਆਈ, ਇਮਾਨਦਾਰੀ ਅਤੇ ਸੱਚਾਈ ਨੂੰ ਸਿੱਖਿਆ ਹੈ। ਮੈਂ ਮੰਨਦਾ ਹਾਂ ਕਿ ਚੋਰੀ ਕਰਨਾ ਬਹੁਤ ਗਲਤ ਹੈ, ਪਰ ਜਿੱਥੋਂ ਜਨਕੂ ਆਇਆ ਹੈ, ਉੱਥੇ ਉਸਨੇ ਹੁਣ ਤੱਕ ਸਿਰਫ ਬੁਰਾਈ ਨੂੰ ਹੀ ਵੇਖਿਆ ਹੈ। ਜੇਕਰ ਮੈਂ ਇਸ ਨੂੰ ਡਾਂਟ ਦਿੰਦਾ ਜਾਂ ਆਸ਼ਰਮ ਵਿੱਚੋਂ ਕੱਢ ਦਿੰਦਾ ਤਾਂ ਇਸਨੇ ਫਿਰ ਉਸ ਹਨੇਰੇ ਵਿੱਚ ਚਲੇ ਜਾਣਾ ਸੀ। ਪਰ ਜੇਕਰ ਜਨਕੂ ਕੁਝ ਦਿਨ ਹੋਰ ਸਾਡੇ ਨਾਲ ਚੰਗੇ ਮਾਹੌਲ ਵਿੱਚ ਰਹੇਗਾ ਤਾਂ ਉਸਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਜਾਵੇਗਾ। ਸਜ਼ਾ ਦੇਣ ਦੇ ਨਾਲ ਡਰ ਪੈਦਾ ਹੁੰਦਾ, ਜੋ ਕਦੇ ਵੀ ਇਨਸਾਨ ਨੂੰ ਬਦਲ ਨਹੀਂ ਸਕਦਾ। ਯਾਦ ਰੱਖੋ ਕਿ ਸਜ਼ਾ ਨਾਲੋਂ ਵੱਡਾ ਗਿਆਨ ਹੁੰਦਾ ਅਤੇ ਬੁਰਾਈ ਨੂੰ ਚੰਗਿਆਈ ਦੇ ਵਿੱਚ ਰੱਖਣਾ ਹੀ ਅਸਲੀ ਗਿਆਨ ਹੈ। ਗੁਰੂ ਜੀ ਦੀ ਇਹ ਗੱਲ ਸੁਣ ਕੇ ਸਾਰੇ ਹੀ ਵਿਦਿਆਰਥੀ ਚੁੱਪ ਰਹਿ ਗਏ, ਕਿਉਂਕਿ ਉਹਨਾਂ ਨੂੰ ਇਸ ਗੱਲ ਦੀ ਸਮਝ ਆ ਗਈ ਕਿ ਉਹ ਗੁੱਸੇ ਵਿੱਚ ਉਹੀ ਗਲਤੀ ਕਰ ਰਹੇ ਸੀ ਜੋ ਦੁਨੀਆ ਅਕਸਰ ਕਰਦੀ ਹੈ। ਇਸ ਤੋਂ ਬਾਅਦ ਸਾਰੇ ਹੀ ਵਿਦਿਆਰਥੀਆਂ ਨੇ ਗੁਰੂ ਜੀ ਦੇ ਕੋਲੋਂ ਮਾਫ਼ੀ ਮੰਗੀ ਅਤੇ ਸਾਰਿਆਂ ਨੇ ਹੀ ਵਾਅਦਾ ਕੀਤਾ ਕਿ ਉਹ ਜਨਕੂ ਨੂੰ ਸੁਧਰਨ ਵਿੱਚ ਮਦਦ ਕਰਨਗੇ। ਤੇ ਇਸ ਤੋਂ ਕੁਝ ਹੀ ਸਮੇਂ ਬਾਅਦ ਜਨਕੂ ਨੇ ਚੋਰੀ ਦੀ ਆਦਤ ਨੂੰ ਬਿਲਕੁਲ ਹੀ ਛੱਡ ਦਿੱਤਾ। ਇਸ ਕਹਾਣੀ ਵਿੱਚ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਿਨ੍ਹਾਂ ਲੋਕਾਂ ਵਿੱਚ ਕੁਝ ਬੁਰੀਆਂ ਆਦਤਾਂ ਹੁੰਦੀਆਂ, ਉਹਨਾਂ ਨੂੰ ਸਜ਼ਾ ਨਾਲੋਂ ਜ਼ਿਆਦਾ ਜ਼ਰੂਰਤ ਹੁੰਦੀ ਆ ਪਿਆਰ ਅਤੇ ਚੰਗੇ ਮਾਹੌਲ ਦੀ। ਤੇ ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਹਾਈਪ ਜ਼ਰੂਰ ਦਿਓ ਜੀ। ਧੰਨਵਾਦ।